ਮੋਹਾਲੀ ਦੇ ਵਿੱਚ ਵੀ ਹੁਣ ਚੰਡੀਗੜ੍ਹ ਦੀ ਤਰਜ਼ ਤੇ ਜਿਹੜਾ ਈ ਚਲਾਨ ਦਾ ਕੰਮ ਆ, ਉਹ ਸ਼ੁਰੂ ਹੋ ਗਿਆ ਹੈ। ਇਸ ਚੌਂਕ ਦੇ ਵਿੱਚ ਸੀਸੀਟੀਵੀ ਕੈਮਰੇ ਲੱਗੇ, ਜੇਕਰ ਤੁਸੀਂ ਵਾਇਲੇਸ਼ਨ ਕਰੇਂਗੇ ਉਹ ਤਾਂ ਘਰੇ ਚਲਾਨ ਆਊਗਾ। ਪਰ ਇਸ ਦੇ ਬਾਵਜੂਦ ਲੋਕ ਹਲੇ ਉਸ ਕਦਰ ਜਿਹੜੀ ਆ ਉਹਨਾਂ ਨੂੰ ਜਿਹੜੀ ਆ ਵਾਇਲੇਸ਼ਨ ਦੀ ਜਿਹੜੀ ਆ ਨਹੀਂ ਕਰਨੀ ਚਾਹੀਦੀ, ਹਮ ਨਹੀਂ ਸੁਧਰੇਂਗੇ, ਲੋਕਾਂ ਨੇ ਇਹ ਅਪਣਾ ਲਿਆ। ਸ਼ੁਰੂ ਆ ਗਈ ਆ, ਕਿਉਂਕਿ ਤਿੰਨ ਲੱਖ ਦੇ ਕਰੀਬ ਆ ਜਿਹੜਾ ਲੋਕਾਂ ਨੇ ਚਲਾਨ ਭਰਤਾ। ਜੇਕਰ ਇੱਕ ਹਫ਼ਤੇ ਦਾ ਰੈਵਨਿਊ ਦੇਖੀਏ ਤਾਂ ਇੱਕ ਕਰੋੜ ਤੋਂ ਜ਼ਿਆਦਾ ਦਾ ਹੋ ਗਿਆ, ਜਿਸ ਤੋਂ ਸਪਸ਼ਟ ਪਤਾ ਚੱਲਦਾ ਕਿ ਲੋਕ ਟ੍ਰੈਫਿਕ ਨਿਯਮਾਂ ਦਾ ਕਿੰਨਾ ਪਾਲਣ ਕਰਦੇ ਨੇ। ਮੋਹਾਲੀ ਦੇ ਵਿੱਚ ਵੀ ਹੁਣ ਚੰਡੀਗੜ੍ਹ ਦੀ ਤਰਜ਼ ਤੇ ਜਿਹੜਾ ਈ ਚਲਾਨ ਦਾ ਕੰਮ ਆ, ਉਹ ਸ਼ੁਰੂ ਹੋ ਗਿਆ ਹੈ, ਪਰ ਲੋਕ ਹਲੇ ਵੀ ਜਿਹੜਾ ਨਹੀਂ ਸੁਧਰ ਰਹੇ, ਜਾਂ ਇਹ ਕਹਿ ਲਈਏ ਅਵੇਅਰਨੈਸ ਦੀ ਘਾਟ ਆ। ਬੇਸ਼ੱਕ ਪੁਲਿਸ ਵੱਲੋਂ ਸਮੇਂ-ਸਮੇਂ ਤੇ ਅਵੇਅਰਨੈਸ ਕੈਂਪੇਨ ਚਲਾਈ ਜਾ ਰਹੀ ਹੈ ਕਿ ਇਸ ਚੌਂਕ ਦੇ ਵਿੱਚ ਸੀਸੀਟੀਵੀ ਕੈਮਰੇ ਲੱਗੇ, ਜੇਕਰ ਤੁਸੀਂ ਵਾਇਲੇਸ਼ਨ ਕਰੇਂਗੇ ਉਹ ਤਾਂ ਘਰੇ ਚਲਾਨ ਆਊਗਾ। ਪਰ ਇਸ ਦੇ ਬਾਵਜੂਦ ਲੋਕ ਹਲੇ ਉਸ ਕਦਰ ਜਿਹੜੀ ਆ ਉਹਨਾਂ ਨੂੰ ਜਿਹੜੀ ਆ ਵਾਇਲੇਸ਼ਨ ਦੀ ਜਿਹੜੀ ਆ ਨਹੀਂ ਕਰਨੀ ਚਾਹੀਦੀ, ਉਸ ਨੂੰ ਲੈ ਕੇ ਹਲੇ ਸੁਧਾਰ ਨਹੀਂ ਹੋਇਆ, ਜਾਂ ਇਹ ਕਹਿ ਲਈਏ ਕਿ ਹਮ ਨਹੀਂ ਸੁਧਰੇਂਗੇ, ਲੋਕਾਂ ਨੇ ਇਹ ਅਪਣਾ ਲਿਆ, ਕਿਉਂਕਿ ਮੋਹਾਲੀ ਨੂੰ ਪੜ੍ਹੇ ਲਿਖਿਆਂ ਦਾ ਸ਼ਹਿਰ ਕਿਹਾ ਜਾਂਦਾ ਤੇ ਇੱਥੇ ਹਰ ਵਰਗ ਦਾ ਜਿਹੜਾ ਲੋਕ ਉਹ ਰਹਿੰਦੇ ਨੇ। ਪਰ ਹੁਣ ਜਦੋਂ ਮੋਹਾਲੀ ਦੇ ਵਿੱਚ ਈ ਚਲਾਨਿੰਗ ਸ਼ੁਰੂ ਹੋ ਗਈ ਆ ਤਾਂ ਇੱਕ ਹਫ਼ਤੇ ਵਿੱਚ ਕਰੀਬ ਹਲੇ ਅ, ਪਿਛਲੇ ਵੀਰਵਾਰ ਜਿਹੜਾ ਆਗਾਜ਼ ਕੀਤਾ ਸੀ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ। ਤੇ ਤਸਵੀਰਾਂ ਪਹਿਲਾਂ ਤੁਹਾਨੂੰ ਦਿਖਾਉਂਦੇ ਆ ਮੋਹਾਲੀ ਕੰਟਰੋਲ ਸੈਂਟਰ ਦੀਆਂ। ਇਹ ਤੁਸੀਂ ਦੇਖ ਸਕਦੇ ਹੋ ਕਿ ਸਾਰੇ ਕੈਮਰੇ ਨੇ ਜਿਹੜੇ ਕੈਪਚਰ ਕੀਤੇ ਜਾ ਰਹੇ ਨੇ। ਸਤਾਰਾਂ ਅ, ਜਿਹੜੀ ਆ, ਅ, ਜਿਹੜੀ ਜਗ੍ਹਾ ਨੇ ਆਇਡੈਂਟੀਫਾਈ ਕੀਤੇ ਨੇ ਜਿੱਥੇ ਕੈਮਰੇ ਲੱਗੇ ਗਏ ਨੇ। ਤੇ ਪਰ ਫਿਲਹਾਲ ਜੇਕਰ ਤੁਸੀਂ ਤਸਵੀਰਾਂ ਦੇ ਵਿੱਚ ਦੇਖੋ, ਲੋਕ ਅ, ਜ਼ਿਆਦਾਤਰ ਵਾਇਲੇਸ਼ਨ ਜਿਹੜੀ ਆ ਰੈੱਡ ਲਾਈਟ ਜੰਪ, ਕਈਆਂ ਦੇ ਜਿਹੜੀ ਆ ਅ, ਗੱਡੀਆਂ ਦੇ ਉੱਤੇ ਅ, ਜਿਹੜੀ ਆ ਨੰਬਰ ਪਲੇਟ ਨਹੀਂ ਹੈਗੀ। ਕਈਆਂ ਨੇ ਇਹਦੇ ਵਿੱਚ ਹੋਰ ਨਵਾਂ ਸ- ਨਵਾਂ ਕੰਮ ਕਰ ਲਿਆ ਕਿ ਨੰਬਰ ਪਲੇਟ ਲੁਕੋ ਕੇ ਵੀ ਜਿਹੜਾ ਗ- ਜਿਹੜੀ ਆਪਣੀ ਗੱਡੀ ਜਿਹੜੀ ਆ ਚਲਾ ਰਹੇ ਨੇ। ਉਹਨੂੰ ਲੈ ਕੇ ਵੀ ਗੱਲਬਾਤ ਕਰਾਂਗੇ। ਅ, ਜੇਕਰ ਇਹ ਕੰਟਰੋਲ ਰੂਮ ਆ, ਕੰਟਰੋਲ ਰੂਮ 'ਚ ਸਾਰੇ ਜਿਹੜੇ ਕੈਮਰੇ ਨੇ ਹੁਣ ਅ, ਜਿਹੜੇ ਪ੍ਰੋਜੈਕਟ ਚੱਲ ਰਹੇ ਨੇ ਤੇ ਇਹਦੇ ਵਿੱਚ ਚੀਮਾ ਵਰਲਾ ਦਾ ਤੁਸੀਂ ਦੇਖ ਸਕਦੇ ਹੋ ਜਿਹੜਾ ਜਿਹੜਾ ਚੌਂਕ ਆ, ਉਹਦੇ ਵਿੱਚ ਮੇਨ ਐਸਰ ਲਾਈਟਾਂ ਨੇ ਤੇ ਨਾਲ ਦੂਜਾ ਏਅਰਪੋਰਟ ਰੋਡ ਤੇ ਜਿਹੜਾ ਬਨੂੜ ਦੇ ਉਹ ਆ, ਉਹ ਤਸਵੀਰਾਂ ਤੁਸੀਂ ਸਾਹਮਣੇ ਨੇ। ਅ, ਕਿਸ ਤਰ੍ਹਾਂ ਲੋਕ ਆਉਂਦੇ ਨੇ। ਹਾਲਾਂਕਿ ਲੋਕ ਜਦੋਂ ਚਲਾਨ ਸ਼ੁਰੂ ਹੋ ਗਏ ਨੇ, ਉਹਨਾਂ ਨੂੰ ਅਵੇਅਰਨੈਸ ਜ਼ਰੂਰ ਆ ਗਈ ਹੈ, ਕਿਉਂਕਿ ਤਿੰਨ ਲੱਖ ਦੇ ਕਰੀਬ ਆ ਜਿਹੜਾ ਲੋਕਾਂ ਨੇ ਚਲਾਨ ਭਰਤਾ। ਜੇਕਰ ਇੱਕ ਹਫ਼ਤੇ ਦਾ ਰੈਵਨਿਊ ਦੇਖੀਏ ਤਾਂ ਇੱਕ ਕਰੋੜ ਤੋਂ ਜ਼ਿਆਦਾ ਦਾ ਹੋ ਗਿਆ, ਜਿਸ ਤੋਂ ਸਪਸ਼ਟ ਪਤਾ ਚੱਲਦਾ ਕਿ ਲੋਕ ਟ੍ਰੈਫਿਕ ਨਿਯਮਾਂ ਦਾ ਕਿੰਨਾ ਪਾਲਣ ਕਰਦੇ ਨੇ। ਸਾਡੇ ਨਾਲ ਐਸਪੀ ਟ੍ਰੈਫਿਕ ਹਰਵਿੰਦਰ ਸਿੰਘ ਮਾਨ ਨੇ। ਮਾਨ ਸਾਹਿਬ, ਪੂਰਾ ਕਰੀਬ ਇੱਕ ਵੀ ਹਫ਼ਤਾ ਹੋ ਗਿਆ, ਹੁਣ ਤੱਕ ਦਾ ਕੀ ਸਿਨੈਰੀਓ ਆ, ਕਿੰਨੇ ਚਲਾਨ ਕੱਟੇ ਗਏ ਨੇ ਤੇ ਕਿੰਨਾ ਲੋਕਾਂ ਨੇ ਭਰਤਾ? ਕੀ ਲੋਕਾਂ 'ਚ ਇਹਦੇ ਵਿੱਚ ਅਵੇਅਰਨੈਸ ਦੀ ਘਾਟ ਆ ਜਾਂ ਫਿਰ ਲੋਕਾਂ ਨੇ ਧਾਰ ਲਿਆ ਵੀ ਹਮ ਨਹੀਂ ਸੁਧਰੇਂਗੇ?
ਦੇਖੋ ਜੀ, ਇੱਕ ਹਫਤੇ ਦੇ ਵਿੱਚ ਹੁਣ ਤੱਕ ਤਕਰੀਬਨ ਤੇਰਾਂ ਹਜ਼ਾਰ ਚਲਾਨ ਜਨਰੇਟ ਹੋ ਚੁੱਕੇ ਨੇ। ਈ ਚਲਾਨ ਜਿਹੜੇ ਹੈਗੇ ਨੇ, ਉਹਨਾਂ ਦੀ ਜੋ ਵੈਲਿਊ ਬਣਦੀ ਆ, ਮੋਨਿਟਰੀ ਵੈਲਿਊ ਬਣਦੀ ਆ, ਉਹ ਹੈਗੀ ਆ ਇੱਕ ਕਰੋੜ ਅਠਾਈ ਲੱਖ। ਉਹਦੇ ਵਿੱਚੋਂ ਤਿੰਨ ਲੱਖ ਤੋਂ ਉੱਪਰ ਜੋ ਫਾਈਨ ਜਮ੍ਹਾਂ ਵੀ ਕਰਵਾਇਆ ਜਾ ਚੁੱਕਿਆ ਲੋਕਾਂ ਵੱਲੋਂ, ਜੋ ਇਹਦੇ ਤੇ ਆਨਲਾਈਨ ਚਲਾਨ ਪੇ ਕਰਨ ਦੀ ਫੈਸਿਲਿਟੀ ਹੈਗੀ ਹੈ। ਤੇ ਇਸ ਤਰੀਕੇ ਨਾਲ ਹੁਣ ਅਸੀਂ ਤੁਹਾਡੇ ਮਾਧਿਅਮ ਨਾਲ ਸੋਸ਼ਲ ਮੀਡੀਆ ਰਾਹੀਂ ਅਸੀਂ ਲੋਕਾਂ ਨੂੰ ਅਵੇਅਰ ਵੀ ਕਰ ਰਹੇ ਹਾਂ। ਜਿਸ ਤਰ੍ਹਾਂ ਜਿਸ ਤਰ੍ਹਾਂ ਲੋਕਾਂ ਨੂੰ ਮੈਸੇਜ ਜਾ ਰਹੇ ਨੇ ਚਲਾਨ ਜਨਰੇਟ ਹੋਣ ਦੇ, ਉਸ ਤਰੀਕੇ ਨਾਲ ਲੋਕਾਂ ਨੂੰ ਵੀ ਪਤਾ ਚੱਲ ਰਿਹਾ ਕਿ ਹੁਣ ਚਲਾਨ ਹੋ ਰਹੇ ਆ ਆਨਲਾਈਨ। ਤੇ ਬਹੁਤ ਸਾਰੀ ਜਗ੍ਹਾ ਤੇ ਅਸੀਂ ਕੈਮਰਿਆਂ ਦੇ ਵਿੱਚ ਆਬਜ਼ਰਵ ਕਰ ਰਹੇ ਹਾਂ, ਕਾਫੀ ਫਰਕ ਪਿਆ, ਲੋਕ ਹੁਣ ਸਟਾਪ ਲਾਈਨ ਤੋਂ ਪਿੱਛੇ ਰੁਕਣ ਲੱਗ ਗਏ।
ਅੱਛਾ, ਜ਼ਿਆਦਾ ਵਾਇਲੇਸ਼ਨ ਜਿਹੜੀ ਇੱਕ ਕਰੋੜ ਅਠਾਈ ਲੱਖ ਦਾ ਤੁਸੀਂ ਕਹਿੰਦੇ ਹੋ ਫਾਈਨ ਕੀਤਾ, ਜ਼ਿਆਦਾ ਵਾਇਲੇਸ਼ਨ ਕਿਹਦੀ ਹੈ? ਟ੍ਰੈਫਿਕ ਰੈੱਡ ਲਾਈਟ ਜੰਪ ਆ ਜਾਂ ਹੈਲਮਟ ਨਹੀਂ ਹੈਗਾ ਜਾਂ ਹੋਰ ਵਾਇਲੇਸ਼ਨ ਇਹਦੇ ਵਿੱਚ?
ਸਭ ਤੋਂ ਜ਼ਿਆਦਾ ਹੈਲਮਟ ਦੇ ਚਲਾਨ ਹੋ ਰਹੇ ਨੇ, ਕਿਉਂਕਿ ਹੈਲਮਟ ਬਹੁਤ ਨਹੀਂ ਲੋਕਾਂ ਵੱਲੋਂ ਪਾਏ ਗਏ। ਉਸ ਤੋਂ ਬਾਅਦ ਰੈੱਡ ਲਾਈਟ ਜੰਪ ਦੇ, ਸਟਾਪ ਲਾਈਨ ਕ੍ਰੋਸਿੰਗ ਦੇ ਤੇ ਜ਼ੈਬਰਾ ਲਾਈਨ ਕ੍ਰਾਸ ਦੇ ਹੋ ਰਹੇ ਆ ਚਲਾਨ।
ਮਕਸਦ ਕੀ ਆ, ਲੋਕਾਂ ਦੇ ਵਿੱਚ ਕੀ ਮੈਸੇਜ ਦੇਣਾ ਹੈ? ਇਹ ਅਪਰਾਧ ਨੂੰ ਰੋਕਣਾ ਜਾਂ ਟ੍ਰੈਫਿਕ ਨਿਯਮਾਂ ਦਾ ਉਲੰਘਣਾ ਉਹਨੂੰ ਰੋਕਣਾ?
ਸਾਡਾ ਮਕਸਦ ਹੈ ਲੋਕਾਂ ਨੂੰ ਸੇਫਟੀ, ਲੋਕਾਂ ਦੀ ਸੇਫਟੀ ਨੂੰ ਫੈਸਿਲਿਟੇਟ ਕਰਨਾ। ਅਗਰ ਲੋਕ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨਗੇ ਤਾਂ ਅਸੀਂ ਰੋਡ ਐਕਸੀਡੈਂਟਸ ਨੂੰ ਘੱਟ ਕਰ ਪਾਵਾਂਗੇ, ਜੋ ਰੋਡ ਐਕਸੀਡੈਂਟਲ ਡੈਥਸ ਹੁੰਦੀਆਂ ਨੇ ਉਹਨਾਂ ਨੂੰ ਕੰਟਰੋਲ ਕਰ ਪਾਵਾਂਗੇ। ਸੋ ਸਾਡਾ ਜੋ ਮੇਨ ਮਕਸਦ ਹੈ ਉਹ ਹੈਗਾ ਲੋਕਾਂ ਦੀ ਸੇਫਟੀ।
ਅੱਛਾ ਐਸਪੀ ਸਾਹਿਬ, ਇਹਦੇ ਚ ਕੋਈ ਹਲੇ ਕੋਈ ਤੁਹਾਨੂੰ ਕਮੀਆਂ ਲੱਗੀਆਂ ਨੇ? ਕਿਉਂਕਿ ਸਾਰਾ ਤੁਸੀਂ ਦੇਖ ਲਿਆ, ਤੁਸੀਂ ਸਾਰਾ ਜਿਹੜਾ ਸਿਸਟਮ ਆ, ਜਿਹੜਾ ਕੰਟਰੋਲ ਰੂਮ ਤੁਸੀਂ ਚੈੱਕ ਕਰਿਆ, ਕਮੀਆਂ ਹਲੇ ਹੈ ਕਿਤੇ ਜਾਂ ਤੁਹਾਨੂੰ ਲੱਗਦਾ ਜੀ ਇੱਕ ਦੋ ਜਦੋਂ ਜਿਹੜਾ ਸਪੀਡ ਲਿਮਟ ਆ ਉਹ ਹਲੇ ਥੋੜੀ ਜਿਹੀ ਰਹਿ ਗਈ ਆ, ਹਲੇ ਜੈਬਰਾ ਕ੍ਰੋਸਿੰਗ ਵਾਲੀ ਆ, ਇਹ ਹਲੇ ਥੋੜਾ ਸਿਸਟਮ ਜਿਹੜਾ ਚੇਂਜ ਹੋਣ ਵਾਲਾ?
ਜੋ ਇਨੀਸ਼ੀਅਲ ਹਿਕਅਪਸ ਨੇ, ਉਹ ਹਰ ਪ੍ਰੋਜੈਕਟ ਦੇ ਵਿੱਚ ਹੁੰਦੀਆਂ ਨੇ। ਥੋੜਾ ਬਹੁਤ ਇਹ ਵੀ ਇੱਕ ਆਨਗੋਇੰਗ ਪ੍ਰੋਜੈਕਟ ਹੈ। ਅਸੀਂ ਰੋਜ਼ਾਨਾ ਨਵੀਆਂ ਚੀਜ਼ਾਂ ਆਬਜ਼ਰਵ ਕਰਦੇ ਹਾਂ। ਜਿੱਥੇ ਕੋਈ ਕਮੀ ਪੇਸ਼ੀ ਹੁੰਦੀ ਆ, ਅਸੀਂ ਸੰਬੰਧਿਤ ਡਿਪਾਰਟਮੈਂਟ ਨੂੰ ਲਿਖ ਕੇ ਭੇਜਦੇ ਹਾਂ ਤੇ ਸਾਨੂੰ ਬੜਾ ਪੋਜ਼ਿਟਿਵ ਰਿਸਪੌਂਸ ਆਉਂਦਾ। ਸਾਰੇ ਡਿਪਾਰਟਮੈਂਟਸ ਤੋਂ ਕੋਆਪਰੇਸ਼ਨ ਮਿਲ ਰਹੀ ਹੈ। ਜਿੱਥੇ ਕੋਈ ਰੋਡ ਇਨਫਰਾਸਟ੍ਰਕਚਰ ਦੀ ਕਮੀ ਹੈ, ਉਹ ਵੀ ਜਿਸ ਤਰ੍ਹਾਂ ਹੀ ਅਸੀਂ ਕਨਵੇ ਕਰਦੇ ਹਾਂ, ਨਾਲ ਦੀ ਨਾਲ ਉਹਨੂੰ ਪੂਰਾ ਕੀਤਾ ਜਾ ਰਿਹਾ।
ਮਤਲਬ ਇਹ ਪਾਰਟ ਵਨ ਆ ਜੇ ਆਪਾਂ ਕਹੀਏ, ਕਿਉਂਕਿ ਬਹੁਤ ਸਾਰੇ ਜਿਹੜੇ ਰਾਊਂਡ ਅਬਾਊਟ ਬਣ ਰਹੇ ਨੇ ਹਲੇ, ਉੱਥੇ ਜਿਹੜੇ ਚੌਂਕ ਦੇ ਵਿੱਚ ਕੈਮਰੇ ਲੱਗਣੇ ਨੇ ਹਲੇ।
ਇਹ ਫੇਜ਼ ਵਨ ਹੈ ਸੀਸੀਟੀਵੀ ਕੈਮਰਿਆਂ ਦਾ। ਇਸ ਤੋਂ ਬਾਅਦ ਫੇਜ਼ ਟੂ ਦੇ ਵਿੱਚ ਬਾਕੀ ਚੌਂਕ ਵੀ ਕਵਰ ਕੀਤੇ ਜਾਣਗੇ।
ਕਿਉਂਕਿ ਪ੍ਰੋਜੈਕਟ ਤਿਆਰ ਆ ਉਹ?
ਜੀ, ਪ੍ਰੋਜੈਕਟ ਚੱਲ ਰਿਹਾ। ਜਿਵੇਂ ਇਹਦੇ ਵਿੱਚੋਂ ਹੀ ਤਿੰਨ ਲੋਕੇਸ਼ਨਾਂ ਹਲੇ ਹੋਰ ਐਡ, ਜਲਦੀ ਐਡ ਹੋ ਜਾਣੀਆਂ ਨੇ, ਜਿੱਥੇ ਕਿ ਚੌਂਕ ਬਣ ਰਹੇ ਸੀ। ਹੁਣ ਉਹ ਚੌਂਕ ਜਿੱਦਾਂ ਜਿੱਦਾਂ ਕੰਪਲੀਟ ਹੋ ਜਾਣਗੇ, ਉੱਥੇ ਵੀ ਕੈਮਰੇ ਐਡ ਹੋ ਜਾਣਗੇ।
ਟੋਟਲ ਹੁਣ ਸਤਾਰਾਂ ਜਿਹੜੇ ਚੌਂਕ ਤੇ ਲੱਗੇ ਨੇ?
ਜੀ, ਹੁਣ ਸਤਾਰਾਂ ਲੋਕੇਸ਼ਨਾਂ ਲਾਈਵ ਹੋ ਚੁੱਕੀਆਂ ਨੇ, ਜਲਦੀ ਤਿੰਨ ਲੋਕੇਸ਼ਨਾਂ ਹੋਰ ਹੋ ਜਾਣਗੀਆਂ।
ਠੀਕ ਹੈ, ਧੰਨਵਾਦ। ਜਿਹੜੀ ਜੋ ਵਿਦਆਊਟ ਹੈਲਮਟ ਨੇ, ਉਹਨਾਂ ਦੇ ਚਲਾਨ ਕੱਟੇ ਜਾ ਰਹੇ ਨੇ?
ਅ, ਦੇਖੋ, ਅ, ਬਹੁਤ ਸਾਰੇ ਜਿਹੜੀ ਲੇਡੀਜ਼ ਆ, ਅ, ਗੁਰਸਿੱਖ ਹੈ, ਉਹਨਾਂ ਨੇ ਦਮਾਲਾ ਜਿਹੜਾ ਪੂਰਾ ਮਤਲਬ ਪਾਇਆ ਹੁੰਦਾ, ਜਿਵੇਂ ਹੁਣ ਦਸਤਾਰ ਅਸੀਂ ਪਹਿਨੀ ਆ, ਤਾਂ ਸਿਰਫ ਉਹਨਾਂ ਦੇ ਨਹੀਂ ਚਲਾਨ ਕੱਟੇ ਜਾਂਦੇ, ਬਾਕੀ ਲੇਡੀਜ਼ ਜੇ ਉਹਨਾਂ ਨੇ ਹੈਲਮਟ ਨਹੀਂ ਪਹਿਨਿਆ। ਦੇਖੋ, ਕਈ ਵਾਰ ਸਾਨੂੰ ਵੀ ਜਦੋਂ ਅਸੀਂ ਕੋਈ ਕਾਲਜ ਵਿੱਚ ਜਾ ਕੇ ਜਾਂ ਕਿਤੇ ਪਬਲਿਕ ਤੇ ਜਾ ਕੇ ਅਸੀਂ ਟ੍ਰੈਫਿਕ ਤੋਂ ਲੋਕਾਂ ਨੂੰ ਅਵੇਅਰ ਕਰਦੇ ਹਾਂ, ਅਹ ਪਹਿਲਾਂ ਵੀ ਸਾਨੂੰ ਇਹੋ ਜਿਹਾ ਕੁਐਸਚਨ ਕਰ ਦਿੰਦੇ ਸੀ ਲੇਡੀਜ਼ ਕਿ ਸਾਡਾ ਵੀ ਹੈਲਮਟ ਤੋਂ ਬਿਨਾਂ ਚਲਾਨ ਭਰਿਆ ਜਾਏਗਾ? ਤਾਂ ਮੈਂ ਫਿਰ ਉਹਨਾਂ ਨੂੰ ਇਹ ਗੱਲ ਕਹਿਣਾ, ਦੇਖੋ, ਜੇ ਤਾਂ ਤੁਸੀਂ ਲੋਹੇ ਦੇ ਬਣੇ ਹੋ ਸਟੈਚੂ, ਫਿਰ ਤਾਂ ਨਹੀਂ ਹੈਗਾ। ਜਦੋਂ ਆਮ ਵਿਅਕਤੀ ਹੋ ਤੁਸੀਂ, ਤਾਂ ਤੁਹਾਡੇ ਵੀ ਐਕਸੀਡੈਂਟ ਦੇ ਦੌਰਾਨ ਨੁਕਸਾਨ ਹੋ ਸਕਦਾ। ਇਸੇ ਕਰਕੇ ਚਲਾਨ ਭਰਿਆ ਜਾਂਦਾ ਕਿ ਲੋਕਾਂ ਦੀ ਜਾਨ ਬਚੇ ਐਕਸੀਡੈਂਟ ਤੋਂ। ਹੈੱਡ ਤੇ ਜਦੋਂ ਕਿਤੇ ਇੰਜਰੀ ਹੁੰਦੀ, ਵਿਅਕਤੀ ਬਚ ਨਹੀਂ ਪਾਉਂਦਾ। ਸੋ ਮੇਰੀ ਅਪੀਲ ਹੈ, ਲੇਡੀਜ਼ ਦੇ ਵੀ ਜਿਹੜੇ ਚਲਾਨ ਕੱਟੇ ਜਾ ਰਹੇ ਆ, ਸੋ ਲੇਡੀਜ਼ ਵੀ ਜਿਹੜੇ ਆ ਉਹ ਹੈਲਮਟ ਪਹਿਨ ਕੇ ਚੱਲਣ, ਅੱਛੀ ਕੰਪਨੀ ਦਾ I S I ਮਾਰਕਾ, ਕਿਉਂਕਿ ਲੇਡੀਜ਼ ਆ, ਸੂਟ ਲੈਣ ਜਾਏ ਤਾਂ ਬ੍ਰਾਂਡਡ ਕੰਪਨੀ ਦਾ ਚਾਹੀਦਾ। ਜੋ ਹੈਲਮਟ ਲੈਣ ਜਾਂਦੇ, ਕਈ ਵਾਰ ਕਹਿੰਦੇ ਪੁਲਿਸ ਦੇ ਡਰ ਤੋਂ ਹੀ ਰੱਖਣਾ, ਔਰ ਉਹਦੇ ਥੱਲੇ ਲੌਕ ਲੱਗਾ ਹੋਣਾ ਚਾਹੀਦਾ ਜੀ।
ਅਹ ਬਹੁਤ ਲੇਡੀ ਦੇ ਚਲਾਨ ਕੱਟੇ ਗਏ। ਉਹਨਾਂ ਦਾ ਇਹੀ ਕਹਿਣਾ ਵੀ ਸਾਨੂੰ ਹਜੇ ਤੱਕ ਪਤਾ ਹੀ ਨਹੀਂ ਸੀ, ਨਾ ਸਾਨੂੰ ਅਵੇਅਰ ਕੀਤਾ ਗਿਆ, ਨਾ ਕਿਸੇ ਨੇ ਦੱਸਿਆ।
ਨਹੀਂ ਨਹੀਂ ਜੀ, ਅਸੀਂ ਤਾਂ ਆਪ ਜੀ ਦੇ ਚੈਨਲਾਂ ਦੇ ਮਾਧਿਅਮ ਰਾਹੀਂ ਪਹਿਲਾਂ ਵੀ ਜਦੋਂ ਵੀ ਕਿਤੇ ਵੱਡੇ ਕਾਲਜਾਂ ਵਿੱਚ, ਸਕੂਲਾਂ ਵਿੱਚ ਜਾਂ ਕਿਤੇ ਪਬਲਿਕ ਪਲੇਸ ਤੇ ਅਸੀਂ ਵੱਡੇ ਵੱਡੇ ਜਿਹੜੇ ਆ ਅਵੇਅਰਨੈਸ ਜਿਹੜੇ ਕੈਂਪ ਲਗਾਏ ਜਾ ਰਹੇ ਆ, ਤਾਂ ਉਹਨਾਂ ਵਿੱਚ ਪਹਿਲਾਂ ਤੋਂ ਅਪੀਲ ਕਰ ਰਹੇ ਹਾਂ ਕਿ ਲੇਡੀਜ਼ ਨੂੰ ਵੀ ਹੈਲਮਟ ਪਹਿਨ ਕੇ ਚੱਲਣਾ ਚਾਹੀਦਾ।
ਪਹਿਲੇ ਫੇਜ਼ ਦੇ ਵਿੱਚ ਜਿਹੜਾ ਇਹ ਪ੍ਰੋਜੈਕਟ ਆ ਜਿਹੜਾ ਆਗਾਜ਼ ਕਰ ਦਿੱਤਾ ਗਿਆ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਇਸੇ ਜਗ੍ਹਾ ਦੇ ਉੱਤੇ ਜਿਹੜਾ ਉਦਘਾਟਨ ਕਰਕੇ ਗਏ ਨੇ ਪਿਛਲੀ ਵਾਰ। ਪਰ ਇੱਕ ਹਫ਼ਤੇ ਦੇ ਵਿੱਚ ਜਿਸ ਤਰ੍ਹਾਂ ਚਲਾਨ ਕੱਟੇ ਜਾ ਰਹੇ ਨੇ ਜਾਂ ਇਹ ਕਹਿ ਲਈਏ ਲੋਕ ਵਾਇਲੇਸ਼ਨ ਕਰ ਰਹੇ ਨੇ, ਇਹਨੂੰ ਲੈ ਕੇ ਵੱਡਾ ਸਵਾਲ ਹੈ। ਸਵਾਲ ਇਹ ਵੀ ਆ ਕਿ ਆਖਰ ਇਸ ਕੈਮਰੇ ਲਾਉਣ ਦਾ ਮਕਸਦ ਕੀ ਆ? ਅਪਰਾਧ ਨੂੰ ਘੱਟ ਕਰਨਾ ਜਾਂ ਫਿਰ ਟ੍ਰੈਫਿਕ ਨੂੰ ਸੁਚਾਰੂ ਰੂਪ ਨਾਲ ਲਾਗੂ ਕਰਨਾ ਤੇ ਟ੍ਰੈਫਿਕ ਵਾਇਲੇਸ਼ਨ ਨੂੰ ਘੱਟ ਕਰਨਾ ਤੇ ਐਕਸੀਡੈਂਟ ਕੇਸ ਨੇ ਜਿਹੜੇ ਵੱਧ ਰਹੇ ਨੇ ਉਹਨਾਂ ਨੂੰ ਰੋਕਣਾ। ਮਕਸਦ ਇਹੀ ਆ ਕਿ ਲੋਕਾਂ ਦੀ ਜਿਹੜੀ ਆ ਜਾਨ ਅਜਾਈ ਨਾ ਜਾਵੇ, ਇਹ ਕੈਮਰੇ ਲਗਾਉਣ ਦਾ ਮਕਸਦ ਇਹੀ ਆ। ਪਰ ਲੋਕਾਂ ਨੂੰ ਹੁਣ ਜਾਗਰੂਕ ਹੋਣਾ ਪਊਗਾ ਕਿ ਸੋਨੂੰ ਹਰ ਚੌਂਕ ਚੌਰਾਹੇ ਦੇ ਉੱਤੇ ਜਿਹੜੀ ਆ ਤੀਜੀ ਅੱਖ ਦੇਖ ਰਹੀ ਆ। ਜੇਕਰ ਤੁਸੀਂ ਵਾਇਲੇਸ਼ਨ ਕਰੇਂਗੇ ਤਾਂ ਤੁਹਾਨੂੰ ਘਰੇ ਚਲਾਨ ਜ਼ਰੂਰ ਪਹੁੰਚੂਗਾ। ਇਸ ਲਈ ਜੇਕਰ ਤੁਹਾਨੂੰ ਟ੍ਰੈਫਿਕ ਨਿਯਮਾਂ ਦਾ ਉਲੰਘਣ ਕਰਨ ਦੀ ਆਦਤ ਆ ਤਾਂ ਸੁਧਰ ਜਾਓ, ਨਹੀਂ ਤਾਂ ਚਲਾਨ ਘਰੇ ਪਹੁੰਚੂਗਾ। ਮੋਹਾਲੀ ਤੋਂ ਗੁਰਦੀਪ ਬੈਨੀਪਾਲ, ਡੇਲੀ ਪੋਸਟ ਪੰਜਾਬੀ।